ਠੰਡੇ ਮਿੱਠੇ ਪਾਣੀ ਦੀ chabeel ਤੇ ਮੁੰਡੇ ਨੇ ਕੀਤਾ ਆਹ ਕੰਮ, ਚਾਰੇ ਪਾਸੇ ਹੋ ਰਹੀ ਖੂਬ ਚਰਚਾ। ਅਕਸਰ ਹੀ ਗਰਮੀਆਂ ਵਿੱਚ ਬਹੁਤ ਸਾਰੇ ਲੋਕ ਠੰਡੇ ਪਾਣੀ ਦੀ chabeel ਲਾ ਕੇ ਦਾਨ ਪੁੰਨ ਕਰਦੇ ਨੇ ਤੇ ਰਾਹਗੀਰਾਂ ਦੀ ਪਿਆਸ ਬੁਝਾਉਂਦੇ ਨੇ, ਪਰ ਹੁਣ ਇੱਕ chabeel ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ chabeel ਲੱਗੀ ਹੋਈ ਹੈ ਤੇ ਲੋਕ ਪਾਣੀ ਪੀ ਰਹੇ ਨੇ ਅਤੇ ਜਦੋਂ ਇਸ chabeel ਤੇ ਇੱਕ ਰੇਹੜੇ ਵਾਲਾ ਪਾਣੀ ਪੀਣ ਲਈ ਖੜਦਾ ਏ ਤਾਂ ਇੱਕ ਮੁੰਡਾ ਇੱਕ ਪਲਾਸਟਿਕ ਦੇ ਟੱਬ ਵਿੱਚ ਪਾਣੀ ਭਰ ਕੇ ਰੇਹੜੇ ਵਾਲੇ ਦੀ ਖੱਚਰ ਨੂੰ ਵੀ ਪਾਣੀ ਪਿਆਉਣ ਲੱਗ ਜਾਂਦਾ ਏ ਅਤੇ ਉਸ ਦਾ ਦੋਸਤ ਦੇਖ ਕੇ ਮੌਕੇ ਤੇ ਵੀਡੀਓ ਬਣਾ ਲੈਂਦਾ ਏ। ਸੋ ਇਸ ਮੁੰਡੇ ਨੇ ਇਹ ਕੰਮ ਕਰਕੇ ਲੋਕਾਂ ਦਾ ਦਿਲ ਜਿੱਤ ਲਿਆ, ਕਿਉਂਕਿ ਅਕਸਰ ਹੀ ਛਬੀਲਾਂ ਤੇ ਲੋਕਾਂ ਨੂੰ ਪਾਣੀ ਪੀਂਦੇ ਜਾਂ ਪਿਲਾਉਂਦੇ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਇਸ ਮੁੰਡੇ ਨੇ ਬੇਜ਼ੁਬਾਨ ਨੂੰ ਪਾਣੀ ਪਿਆ ਕੇ ਬਹੁਤ ਹੀ ਚੰਗਾ ਕੰਮ ਕੀਤਾ, ਕਿਉਂਕਿ ਇਨਸਾਨ ਤਾਂ ਮੰਗ ਕੇ ਪਾਣੀ ਪੀ ਲੈਣਗੇ, ਪਰ ਇਹ ਬੇਜ਼ੁਬਾਨ ਕਿਹੜਾ ਕਹਿਣਗੇ ਕਿ ਸਾਨੂੰ ਵੀ ਪਿਆਸ ਲੱਗੀ ਏ, ਪਾਣੀ ਪਿਆ ਦਿਓ। ਸੋ ਇਨਸਾਨਾਂ ਦੇ ਨਾਲ ਨਾਲ ਛਬੀਲਾਂ ਤੇ ਜਾਨਵਰ, ਪਸ਼ੂ ਪੰਛੀਆਂ ਲਈ ਵੀ ਪਾਣੀ ਜ਼ਰੂਰ ਰੱਖਣਾ ਚਾਹੀਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।